ਸ਼ੂਗਰ ਵਾਲੇ ਮਰਦ ਨੂੰ ਨਾਮਰਦੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਕਿ ਜਿਹਨੂੰ ਸ਼ੂਗਰ ਹੋ ਗਈ, ਉਹ ਆਪਣੀ ਸੈਕਸ਼ੂਅਲ ਲਾਈਫ ਦੇ ਵਿੱਚ ਡਿਸਟਰਬ ਹੋ ਹੀ ਜਾਂਦਾ। ਕੁਝ ਐਸੇ ਤੇਜ਼ ਕੈਮੀਕਲ ਨੇ ਮਾਰਕੀਟ ਦੇ ਵਿੱਚ ਉਪਲਬਧ, ਤੁਰੰਤ ਰਿਜ਼ਲਟ ਲੈਣ ਲਈ ਉਹ ਤਿਆਰ ਕਰਕੇ ਦੇ ਦਿੱਤੀ ਜਾਂਦੀ ਹੈ ਕਿ ਬਿਲਕੁਲ ਬੀਪੀ ਨਹੀਂ ਵਧਾਉਂਦੀ, ਬਿਲਕੁਲ ਵੀ ਸਿਰ ਨਹੀਂ ਫੜਦੀ, ਤੁਸੀਂ ਇਹਨੂੰ ਬਿਲਕੁਲ ਬੇਫਿਕਰ ਹੋ ਕੇ ਇਸਤੇਮਾਲ ਕਰ ਸਕਦੇ ਹੋ। ਨਮਸਕਾਰ ਦੋਸਤੋ, ਸ਼ੂਗਰ ਜਦੋਂ ਕਿਸੇ ਮਰਦ ਨੂੰ ਹੋ ਜਾਂਦੀ ਹੈ, ਬਾਕੀ ਤਾਂ ਸਾਰਾ ਸਿਸਟਮ ਚੱਲੀ ਜਾਂਦਾ, ਕੋਈ ਦਿੱਕਤ ਨਹੀਂ, ਦਵਾਈਆਂ ਖਾ ਕੇ ਬੰਦਾ ਸ਼ੂਗਰ ਨੂੰ ਕੰਟਰੋਲ ਰੱਖ ਸਕਦਾ, ਪਰ ਸ਼ੂਗਰ ਵਾਲੇ ਮਰਦ ਨੂੰ ਨਾਮਰਦੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। ਸੌ ਪਰਸੈਂਟ ਦੇ ਤਕਰੀਬਨ ਤਕਰੀਬਨ ਸ਼ੋਰ ਆ ਕਿ ਜਿਹਨੂੰ ਸ਼ੂਗਰ ਹੋ ਗਈ, ਉਹ ਆਪਣੀ ਸੈਕਸ਼ੂਅਲ ਲਾਈਫ ਦੇ ਵਿੱਚ ਡਿਸਟਰਬ ਹੋ ਹੀ ਜਾਂਦਾ। ਪੈਨਿਸ ਦਾ ਸਾਈਜ਼ ਵੀ ਛੋਟਾ ਹੋ ਜਾਂਦਾ, ਕਮਜ਼ੋਰੀ ਵੀ ਆ ਜਾਂਦੀ ਹੈ, ਟਾਈਮਿੰਗ ਵੀ ਘੱਟ ਲੱਗਦੀ ਹੈ, ਪੂਰੀ ਲਾਈਫ ਡਿਸਟਰਬ ਹੋਣ ਦਾ ਖਤਰਾ ਬਣ ਜਾਂਦਾ। ਦੋਸਤੋ, ਅਜਿਹੇ ਵਿੱਚ ਜੇ ਤੁਹਾਡਾ ਕੋਈ ਸਮਾਧਾਨ ਹੈਗਾ ਵਾ ਮਰਦ ਸਮਾਜ ਲਈ, ਤਾਂ ਉਹ ਇੱਕੋ ਹੀ ਚੀਜ਼ ਆ, ਕਾਲਾ ਘੋੜਾ। ਇਹ ਸਪੈਸ਼ਲ ਤੌਰ ਤੇ ਤਿਆਰ ਕਰਵਾਈ ਗਈ ਹੈ ਮਰਦਾਂ ਦੀ ਐਨਰਜੀ ਨੂੰ ਵਧਾਉਣ ਲਈ, ਖਾਸ ਕਰਕੇ ਸ਼ੂਗਰ ਵਾਲੇ ਮਰੀਜ਼ਾਂ ਲਈ। ਜਿਹੜੇ ਨਾਰਮਲ ਲੋਕ ਨੇ, ਜਿਨ੍ਹਾਂ ਨੂੰ ਸ਼ੂਗਰ ਨਹੀਂ ਹੈਗੀ, ਉਹ ਆਪਦੀ ਪਾਵਰ ਲਈ ਕੋਈ ਵੀ ਚੀਜ਼ ਆਜੂ ਬਾਜੂ ਇੱਧਰੋਂ ਉੱਧਰੋਂ ਲੈ ਕੇ ਖਾ ਸਕਦੇ ਆ, ਕਿਉਂਕਿ ਕਦੇ-ਕਦੇ ਖਾਣੀ ਹੁੰਦੀ ਹੈ। ਪਰ ਸ਼ੂਗਰ ਵਾਲੇ ਮਰੀਜ਼ ਨੂੰ ਰੈਗੂਲਰ ਬੇਸ ਤੇ ਮੈਡੀਸਨ ਖਾਣੀ ਪੈਂਦੀ ਹੈ। ਯਾਦ ਰੱਖਣਾ, ਸ਼ੂਗਰ ਵਾਲੇ ਮਰੀਜ਼ ਨੂੰ ਰੈਗੂਲਰ ਬੇਸ ਤੇ ਮੈਡੀਸਨ ਖਾਣੀ ਪਊਗੀ ਤੇ ਕੋਈ ਵੀ ਐਸੀ ਸੇਫ ਮੈਡੀਸਨ ਮੇਰੀ ਨੌਲੇਜ ਮੁਤਾਬਕ ਮਾਰਕੀਟ ਦੇ ਵਿੱਚ ਆਯੁਰਵੈਦ ਦੇ ਨਾਮ ਤੇ ਵੀ ਹੈ ਨਹੀਂ। ਆਯੁਰਵੈਦ ਦੇ ਨਾਮ ਤੇ ਵੀ ਮਿਲਾਵਟ ਕੀਤੀ ਜਾਂਦੀ ਹੈ। ਕੁਝ ਐਸੇ ਤੇਜ਼ ਕੈਮੀਕਲ ਨੇ ਮਾਰਕੀਟ ਦੇ ਵਿੱਚ ਉਪਲਬਧ, ਤੁਰੰਤ ਰਿਜ਼ਲਟ ਲੈਣ ਲਈ ਉਹ ਤਿਆਰ ਕਰਕੇ ਦੇ ਦਿੱਤੀ ਜਾਂਦੀ ਹੈ। ਅਸੀਂ ਦਾਅਵਾ ਕਰਦੇ ਹਾਂ ਕਿ ਸੌ ਪਰਸੈਂਟ ਆਯੁਰਵੈਦਿਕ ਜਾਂ ਨੈਚੁਰਲ ਚੀਜ਼ਾਂ ਤੋਂ ਤਿਆਰ ਸਾਡੀ ਇਹ ਦਵਾਈ ਹੈ ਕਾਲਾ ਘੋੜਾ, ਜਿਹਨੂੰ ਰੈਗੂਲਰ ਬੇਸ ਤੇ ਖਾਧੀ ਜਾ ਸਕਦੀ ਹੈ, ਕੋਈ ਸਾਈਡ ਇਫੈਕਟ ਨਹੀਂ ਹੈ। ਖਾਸ ਤੌਰ ਤੇ ਕਿ ਬਿਲਕੁਲ ਬੀਪੀ ਨਹੀਂ ਵਧਾਉਂਦੀ, ਬਿਲਕੁਲ ਵੀ ਸਿਰ ਨਹੀਂ ਫੜਦੀ, ਤੁਸੀਂ ਇਹਨੂੰ ਬਿਲਕੁਲ ਬੇਫਿਕਰ ਹੋ ਕੇ ਇਸਤੇਮਾਲ ਕਰ ਸਕਦੇ ਹੋ। ਸ਼ੂਗਰ ਦੀ ਵਜ੍ਹਾ ਨਾਲ ਜਿੰਨੀਆਂ ਵੀ ਸਮੱਸਿਆਵਾਂ ਆਉਣਗੀਆਂ ਤੁਹਾਨੂੰ ਜਾਂ ਆ ਰਹੀਆਂ ਹੈ, ਉਹ ਸਾਰੀਆਂ step by step, step by step ਦੂਰ ਹੁੰਦੀਆਂ ਚਲੀਆਂ ਜਾਣਗੀਆਂ। ਇਹ ਸਾਰੀ ਬਾਡੀ ਦੇ ਮਸਲਸ ਲਈ, ਗਰੋਥ ਲਈ ਵੀ ਬਹੁਤ ਜ਼ਰੂਰੀ ਹੈ। ਸ਼ੂਗਰ ਵਾਲੇ ਮਰੀਜ਼ ਨਾਲ ਇੱਕ ਹੋਰ ਚੀਜ਼ ਹੁੰਦੀ ਹੈ ਕਿ ਉਹਦੇ ਜਿਹੜੇ ਆਰਗਨ ਮਸਲਸ ਨੇ, ਮਸਲ ਲਾਸ ਹੋ ਜਾਂਦਾ, ਸਰੀਰ ਬਿਲਕੁਲ ਪਤਲਾ ਸੁੱਕਦਾ ਹੋਇਆ ਨਜ਼ਰ ਆਉਂਦਾ ਜਾਂ ਕਮਜ਼ੋਰ ਹੋਇਆ ਨਜ਼ਰ ਆਉਂਦਾ। ਇਹ ਜਿਹੜੀ ਮੈਡੀਸਨ ਆ, ਤੁਹਾਡੇ ਮਸਲਸ ਦੀ ਸਟਰੈਂਥ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਬਾਅਦ ਦੇ ਵਿੱਚ ਪਛਤਾਉਣ ਦਾ ਦੋਸਤੋ ਕੋਈ ਫਾਇਦਾ ਨਹੀਂ ਹੁੰਦਾ। ਅਸੀਂ ਜੋ ਆਪਣਾ ਕੰਮ ਕਰ ਰਹੇ ਹਾਂ, ਆਪਣੀ ਸੀਟ ਤੇ ਬੈਠੇ ਹਾਂ, ਆਯੁਰਵੈਦਾ ਦੇ ਨੇਚਰੋਪੈਥੀ ਕੰਸਲਟੈਂਟ ਹੋਣ ਦੇ ਨਾਤੇ ਜੋ ਅਸੀਂ ਕਰ ਸਕਦੇ ਸੀ ਦੀ ਬੈਸਟ, ਉਹ ਕਰ ਦਿੱਤਾ। ਸ਼ੂਗਰ ਵਾਲੇ ਮਰੀਜ਼ਾਂ ਲਈ ਦੀ ਬੈਸਟ ਮੈਡੀਸਨ ਹੈ ਕਾਲਾ ਘੋੜਾ, ਇਹਨੂੰ ਜ਼ਰੂਰ ਇਸਤੇਮਾਲ ਕਰੋ। ਬਾਅਦ ਦੇ ਵਿੱਚੋਂ ਤੁਹਾਨੂੰ ਪਛਤਾਵਾ ਹੋਵੇ, ਉਹਦਾ ਕੋਈ ਮੇਰੇ ਹਿਸਾਬ ਨਾਲ ਬਹੁਤਾ ਫਾਇਦਾ ਨਹੀਂ ਹੈਗਾ। ਸਮਾਂ ਰਹਿੰਦੇ ਤੁਸੀਂ ਇਸ ਚੀਜ਼ ਦੀ ਜਾਣਕਾਰੀ ਲਓ ਤੇ ਕੋਸ਼ਿਸ਼ ਕਰੋ ਕਿ ਹੋਰ ਲੋਕਾਂ ਨੂੰ ਵੀ ਇਹ ਵੀਡੀਓ ਸ਼ੇਅਰ ਕਰੋ ਜੋ ਲੋਕਾਂ ਨੂੰ ਸ਼ੂਗਰ ਹੋਈ ਹੋਈ ਆ ਤੇ ਸ਼ੂਗਰ ਦੀ ਵਜ੍ਹਾ ਨਾਲ day by day, day by day ਅੰਦਰੂਨੀ ਤੌਰ ਤੇ ਕਮਜ਼ੋਰ ਹੁੰਦੇ ਜਾ ਰਹੇ ਆ। ਦੋਸਤੋ, ਅਗਰ ਤੁਸੀਂ YouTube ਤੇ ਵੀਡੀਓ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਅਗਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰੋ ਤੇ ਸ਼ੇਅਰ ਕਰਨਾ ਤਾਂ ਵੈਸੇ ਹੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਫਰਜ਼ ਬਣਦਾ ਫ੍ਰੀ ਦੇ ਵਿੱਚ ਸੇਵਾ ਕਰਨ ਦਾ। ਇਸ ਵੀਡੀਓ ਨੂੰ ਜਿੰਨਾ ਜ਼ਿਆਦਾ ਹੋ ਸਕਦਾ ਤੁਸੀਂ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਮਰਦ ਸਮਾਜ ਨੂੰ ਖਾਸ ਕਰਕੇ ਕਿ ਉਹਨਾਂ ਲਈ ਵੀ ਕੋਈ ਚੀਜ਼ ਹੈ ਜੋ ਆਪਣੀ ਜ਼ਿੰਦਗੀ ਨੂੰ ਸਮੂਥ ਵੇ ਨਾਲ ਆਪਦਾ ਚਾਲੂ ਰੱਖ ਸਕਦੇ ਆ। ਤੇ ਜਿਨ੍ਹਾਂ ਲੋਕਾਂ ਨੇ ਇਹ ਪ੍ਰੋਡਕਟ ਖਰੀਦਣਾ, ਨੀਚੇ ਨੰਬਰ ਚੱਲ ਰਹੇ ਆ, ਜਿੱਥੇ ਜਿੱਥੇ ਅਵੇਲੇਬਲ ਹੈਗਾ ਸਾਰੇ ਸ਼ਹਿਰਾਂ ਦੇ ਨੰਬਰ ਨੇ, ਤੁਸੀਂ ਆਪਣੇ ਏਰੀਏ ਦੇ ਵਿੱਚੋਂ ਕਿਤੋਂ ਵੀ ਇਹ ਪ੍ਰੋਡਕਟ ਲੈ ਸਕਦੇ ਹੋ। Thank you, thank you very much.